ਸੋ ਸਾਡੇ ਸਾਰੇ ਅਫਸਰ ਸਾਹਿਬਾਨ ਤੇ ਨਿਰਫ ਟੀਮ ਜਿਨ੍ਹਾਂ ਨੇ ਐਪਲੀਕੇਸ਼ਨ ਬਣਾਈ ਹੈ, ਉਹ ਵੀ ਸਾਡੇ 'ਚ ਬੈਠੇ ਨੇ। ਤੋ ਸਾਰਿਆਂ ਨੂੰ ਵੈਰੀ ਗੁੱਡ ਮਾਰਨਿੰਗ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਇੱਕ ਹੋਰ ਆਨਰ ਮਿਲਿਆ, ਵੱਡਾ ਆਨਰ ਹੈ, ਇਰਫ ਐਜੂਕੇਸ਼ਨ ਇੰਪੈਕਟ ਅਵਾਰਡ 2026। ਤੇ ਇਹਨੂੰ ਅਸੀਂ ਐਗਰੀਕਲਚਰ ਐਜੂਕੇਸ਼ਨ ਮੈਂਟਰ ਅਵਾਰਡ ਵੀ ਉਹਨਾਂ ਨੇ ਕਿਹਾ ਹੈਗਾ ਵੀ ਅਸੀਂ ਐਗਰੀਕਲਚਰ ਦੇ ਵਿੱਚ ਜਿਹੜੀ ਮੈਂਟਰਿੰਗ ਕਰਦੇ ਹਾਂ, ਐਜੂਕੇਸ਼ਨ ਦੇ ਰਹੇ ਹਾਂ, ਚਾਹੇ ਸਟੂਡੈਂਟਸ ਨੂੰ ਦੇ ਰਹੇ ਹਾਂ, ਚਾਹੇ ਫਾਰਮਰ ਨੂੰ ਦੇ ਰਹੇ ਹਾਂ, ਬਹੁਤ ਰੋਲ PAU ਦਾ ਉਹਦੇ 'ਚ ਹੈਗਾ। ਸੋ ਇਹ ਜਿਹੜਾ ਅਵਾਰਡ ਦਿੱਤਾ ਹੈਗਾ, ਇਹ IIRF ਹੈਗਾ, ਇੰਡੀਅਨ ਇੰਸਟੀਟਿਊਸ਼ਨਲ ਰੈਂਕਿੰਗ ਫਰੇਮਵਰਕ, ਤੇ ਉਹਨਾਂ ਨੇ ਸਾਨੂੰ ਦਿੱਤਾ। ਤੇ ਇਹਦੇ 'ਚ ਜਿਹੜੀ ਬਹੁਤ ਸਾਰੀ ਸਾਡੀ ਕੰਟਰੀਬਿਊਸ਼ਨ ਹੈ ਟੀਚਿੰਗ ਦੇ ਵਿੱਚ, ਰਿਸਰਚ ਦੇ ਵਿੱਚ, ਐਕਸਟੈਂਸ਼ਨ ਐਜੂਕੇਸ਼ਨ ਦੇ ਵਿੱਚ, ਉਹ ਵੀ ਇੱਕ ਐਜੂਕੇਸ਼ਨ ਹੈ ਜਿਹੜੀ ਫਾਰਮਰ ਤੱਕ ਅਸੀਂ ਲੈ ਕੇ ਜਾਂਦੇ ਹਾਂ, ਉਹ ਸਾਰੇ ਕੰਸੀਡਰ ਹੋਏ ਨੇ। ਤੇ ਇਹ ਜਿਹੜੇ ਅਵਾਰਡ ਮਿਲ ਰਹੇ ਨੇ ਆਪਾਂ ਨੂੰ, ਪਿੱਛੇ ਆਪਾਂ ਹੈਟ੍ਰਿਕ ਆਪਾਂ ਨੂੰ ਲਾਇਆ ਸੀ ਕਿ ਸਾਡੇ ਨੰਬਰ 1 ਆਈ ਸੀ PAU among the 75 agriculture university of the country। ਉਹ ਹੈਟ੍ਰਿਕ ਸੀ 3 ਸਾਲਾਂ ਦਾ। ਤੇ ਇਸ ਤਰ੍ਹਾਂ ਇਹਦੇ ਨਾਲ ਸਾਡੀ ਜਿਹੜੀ ਵਿਜ਼ੀਬਿਲਟੀ ਹੈ PAU ਦੀ ਬਾਹਰ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਬਹੁਤ ਵਧੀ ਹੈ। ਸੋ ਉਹਦੇ ਨਾਲ ਈਵਨ ਅਸੀਂ ਕੱਲ੍ਹ ਸਾਡੀ ਸ਼ਾਮ ਨੂੰ ਜਿਹੜੇ ਕਿ ਕੈਨੇਡਾ ਦੇ ਹਾਈ ਕਮਿਸ਼ਨਰ ਨੇ, ਉਹਨਾਂ ਨੇ ਸਪੈਸ਼ਲੀ ਸਾਨੂੰ ਬੁਲਾਇਆ ਸੀ ਉੱਥੇ। ਤੇ ਉਹਨਾਂ ਦੇ ਨਾਲ ਉੱਥੇ ਇੱਕ ਯੂਨੀਵਰਸਿਟੀ ਹੈਗੀ ਹੈ ਸਸਕੈਚੁਅਨ, ਉਹਨਾਂ ਦੇ ਵਾਈਸ ਚਾਂਸਲਰ ਵੀ ਆਏ ਹੋਏ ਸੀ। ਤੇ ਇਸ ਕਰਕੇ ਬੁਲਾਇਆ ਸੀ ਕਿ PAU number 1 ਹੈ। ਉੱਥੇ ਜ਼ਿਆਦਾ ਨਹੀਂ ਸੀ ਬੁਲਾਏ, PAU ਬੁਲਾਈ ਸੀ, ਗਡਵਾਸੂ ਬੁਲਾਈ ਸੀ, ਤੇ ਕਿਉਂਕਿ ਗਡਵਾਸੂ ਵੀ ਆਪਣਾ ਹੀ ਪਾਰਟ ਪਹਿਲਾਂ ਰਹੀ ਹੈ। ਤੇ ਉੱਥੇ ਇਕਰੀਸੈਟ ਤੋਂ ਆਏ ਸੀ, ਹੈਦਰਾਬਾਦ ਤੋਂ, ਉਹ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈਗੀ ਹੈ। ਉਹ ਇਸ ਕਰਕੇ ਬੁਲਾਇਆ ਸੀ ਕਿ ਆਪਣਾ ਵਿਜ਼ੀਬਿਲਟੀ ਉਹਨਾਂ ਨੂੰ ਪਤਾ ਲੱਗ ਗਿਆ ਕਿ PAU Punjab ਦੇ ਵਿੱਚ ਇਸ ਪਾਸੇ ਬਹੁਤ ਕੰਮ ਕਰ ਰਹੀ, ਨੰਬਰ 1 ਹੈਗੀ ਆ। ਸੋ ਉਹ ਸੀ ਕਿ ਅਸੀਂ ਫਿਊਚਰ 'ਚ ਕਿਵੇਂ ਰਲ ਕੇ ਐਜੂਕੇਸ਼ਨ ਦੇ ਵਿੱਚ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਰਿਸਰਚ ਹੈਗੀ ਹੈ ਤੇ ਉਹਦੇ 'ਚ ਇਕੱਠੇ ਹੋ ਕੇ ਕੰਮ ਕਰੀਏ ਤੇ ਅਸੀਂ ਇੱਧਰੋਂ ਆਪਣੇ ਸਟੂਡੈਂਟਸ ਹੋਰ ਭੇਜੀਏ। ਉਹ ਕਹਿੰਦੇ ਸੀ ਅਸੀਂ ਵੀ ਆਪਣੇ ਸਟੂਡੈਂਟ ਤੁਹਾਡੇ ਕੋਲ ਮਹੀਨੇ 2 ਮਹੀਨੇ ਵਾਸਤੇ, 3 ਮਹੀਨੇ ਵਾਸਤੇ ਇੱਧਰ ਭੇਜਿਆ ਕਰਾਂਗੇ ਤਾਂ ਕਿ ਪ੍ਰੈਕਟੀਕਲ ਟ੍ਰੇਨਿੰਗ ਇੱਥੋਂ ਲਾ ਸਕਣ। ਸੋ ਉਹਨਾਂ ਨੇ ਬੜੀ ਪ੍ਰੇਜ਼ ਕੀਤੀ PAU ਦੀ। ਸਾਡੇ ਦੱਸਣ ਤੋਂ ਪਹਿਲਾਂ ਉਹਨਾਂ ਨੇ ਕਹਿ ਤਾ ਕਿ you are number 1। ਤੇ ਇਹ ਸਾਰੀਆਂ ਜਿਹੜੀ ਕਿ ਪ੍ਰੈਸ ਦੇ ਵਿੱਚ, ਮੀਡੀਆ 'ਚ ਤੁਹਾਡੇ ਥਰੂ ਜਾ ਰਿਹਾ, ਉਹਨਾਂ ਨੂੰ ਪਤਾ ਹੁੰਦਾ ਇਹ ਸਾਰੀਆਂ ਚੀਜ਼ਾਂ।
ਉਸ ਤੋਂ ਪਹਿਲਾਂ ਸਾਡੇ ਕੋਲ ਇੱਕ ਐਬਰਾਹਮ ਮੈਟਕ ਆਏ ਸੀ, ਡਾਕਟਰ ਢੱਲ, ਵਾਈਸ ਚਾਂਸਲਰ ਸੁਡਾਨ ਦੇ, ਸਾਊਥ ਸੁਡਾਨ ਤੋਂ। ਤੇ ਉਹ ICCR ਹੈ, ਇੰਡੀਅਨ ਜਿਹੜੀ ਕਿ ਕੌਂਸਲ ਆਫ ਕਲਚਰਲ ਰਿਲੇਸ਼ਨਸ, ਜਿਹੜੇ ਕਿ ਬਾਹਰ ਤੋਂ ਜਿਹੜੇ ਕਲਚਰ ਐਕਸਚੇਂਜ ਦਾ ਸਾਰਾ ਹੋ ਰਿਹਾ, ਉਹਨਾਂ ਦੇ ਥਰੂ ਹੋ ਰਿਹਾ। ਤੇ ਉਹ ਇੱਥੇ ਜਦੋਂ ਆਏ ਸੀ ਤੇ ਆਉਣ ਲੱਗੇ ਕਹਿੰਦੇ ਵੀ ਅਸੀਂ ਕਿਹਾ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ? ਕਹਿੰਦੇ ਕਿ ਮੈਂ ਜਿਹੜੀ ਕਿ ICCR ਹੈ, ਉਹਨਾਂ ਨੂੰ ਕਿਹਾ ਕਿ ਮੈਂ ਨੰਬਰ 1 ਯੂਨੀਵਰਸਿਟੀ ਵਿਜ਼ਿਟ ਕਰਨੀ ਹੈ, ਮੈਂ ਉੱਥੇ ਜ਼ਰੂਰ ਜਾਣਾ। ਤੋ ਇਸ ਕਰਕੇ ਆਏ ਸੀ ਇੱਥੇ, ਸਾਡੇ ਕੋਲ ਰਹੇ ਤੇ ਕਾਫੀ ਡਿਸਕਸ ਕੀਤੀ ਹੈ। ਤੇ ਰੀਸੈਂਟਲੀ ਇੱਕ ਸਾਡੇ ਕੋਲ ਡੈਲੀਗੇਸ਼ਨ ਆਇਆ ਸੀ ਅਰਜਨਟੀਨਾ ਤੋਂ, ਤੇ ਉਹਦੇ 'ਚ ਟੀਚਰ ਆਏ ਸੀ ਤੇ ਚਾਰ ਬੱਚੇ ਸੀ ਤੇ ਤਿੰਨ ਜਿਹੜੇ ਸੀ ਉਹਨਾਂ ਦੇ ਟੀਚਰ ਸੀ। ਤੇ ਉਹ ਅਸੀਂ ਕਿਹਾ ਤੁਸੀਂ ਕਿਵੇਂ ਸਿਲੈਕਟ ਕੀਤਾ PAU ਨੂੰ? ਉਹ ਕਹਿੰਦੇ ਅਸੀਂ ਵੀ PAU ਨੂੰ ਇਸ ਕਰਕੇ ਸਿਲੈਕਟ ਕੀਤਾ, you are number 1। ਸੋ ਇਹ ਚੀਜ਼ਾਂ ਜਦੋਂ ਮੀਡੀਆ ਜਾ ਰਹੀਆਂ ਨੇ, ਦੂਜੇ ਕੰਟਰੀਆਂ ਤੱਕ ਪਹੁੰਚ ਰਹੀਆਂ ਨੇ। ਇਹਦੇ ਨਾਲ ਦੂਜਾ ਇਹ ਵੀ ਹੈਗਾ ਕਿ ਅਸੀਂ ਜਿਹੜੀਆਂ ਰਿਸਰਚ ਗ੍ਰਾਂਟ ਸਾਨੂੰ ਮਿਲ ਰਹੀਆਂ ਨੇ ਨੈਸ਼ਨਲ ਲੈਵਲ ਦੀਆਂ, ਇੰਟਰਨੈਸ਼ਨਲ ਲੈਵਲ ਦੀਆਂ, ਉਹ ਸਾਨੂੰ ਜ਼ਿਆਦਾ ਇਨਹਾਂਸ ਹੋ ਰਹੀਆਂ ਨੇ। ਵੀ ਜੀ ਉਹ ਦੇਖਦੇ ਨੇ ਕਿ ਕਿੱਥੇ ਕਿਹੜੀ ਯੂਨੀਵਰਸਿਟੀ ਕਿਸ ਲੈਵਲ ਤੇ ਹੈਗੀ, ਉੱਥੇ ਗ੍ਰਾਂਟ ਸਾਨੂੰ ਉਹਦਾ ਵੱਧ ਰਹੀਆਂ ਨੇ। ਇਸ ਤਰ੍ਹਾਂ ਮੈਰੀਟੋਰੀਅਸ ਫੈਕਲਟੀ ਜਿਹੜੀ, ਜਦੋਂ ਅਸੀਂ ਐਡਵਰਟਾਈਜ਼ ਕਰਦੇ ਹਾਂ ਤੇ ਫੈਕਲਟੀ ਜਿਹੜੀ ਮੈਰੀਟੋਰੀਅਸ ਸਾਨੂੰ ਫੈਕਲਟੀ ਜਿਹੜੀ ਇੱਥੇ ਉਹ ਆਉਣ ਵਾਲੇ ਸਾਲਾਂ 'ਚ ਮਿਲੇਗੀ, ਕਿ ਉਹ ਵੀ ਵੇਖਦੇ ਕਿ ਅਸੀਂ ਨੰਬਰ 1 ਯੂਨੀਵਰਸਿਟੀ ਦੇ ਵਿੱਚ ਜਾ ਰਹੇ ਹਾਂ। ਉਸ ਤੋਂ ਬਾਅਦ ਜਦੋਂ ਉਹਨੇ ਕਿਤੇ ਹਾਇਰ ਪੋਸਟ ਵਾਸਤੇ ਅੱਗੇ ਜਾਣਾ ਹੁੰਦਾ, ਇਹਦੀ ਵੇਟੇਜ ਮਿਲਦੀ ਕਿ they have served at Punjab Agriculture University, which is number 1। ਉਹਨਾਂ ਦਾ ਫਾਇਦਾ ਹੋ ਰਿਹਾ ਉਹਦੇ 'ਚ। ਇਸ ਤੋਂ ਬਾਅਦ ਅਸੀਂ ਪਿੱਛੇ ਮੈਂ ਵੇਖਿਆ ਸੀ, ਸਾਡੇ ਇੱਥੇ ਹੁਣੇ ਐਡਮਿਸ਼ਨ ਹੋਈ ਹੈ ਤੇ ਉਹਦੇ 'ਚ ਫੋਰਨ ਕੰਟਰੀਆਂ ਤੋਂ ਬੱਚੇ ਆਏ ਨੇ, ਸੱਤ ਅੱਠ ਕੰਟਰੀਆਂ ਦੇ ਬੱਚੇ ਆਏ ਨੇ। ਮੈਂ ਮਿਲਿਆ ਸੀ ਉਹਨਾਂ ਨੂੰ ਤੇ ਅਸੀਂ ਪੁੱਛਿਆ ਕਿ ਤੁਸੀਂ ਕਿਸ ਤਰ੍ਹਾਂ ਆਉਂਦੇ ਹੋ, ਕਿਵੇਂ ਤੁਹਾਨੂੰ ਪਤਾ ਲੱਗਦਾ ਇਸ ਯੂਨੀਵਰਸਿਟੀ ਦਾ? ਉਹ ਕਹਿੰਦੇ ਆਉਣ ਤੋਂ ਪਹਿਲਾਂ ਅਸੀਂ ਵੈਬਸਾਈਟ ਵੇਖਦੇ ਕਿ ਕਿਹੜੀ ਯੂਨੀਵਰਸਿਟੀ ਇੰਡੀਆ ਦੇ ਵਿੱਚ ਐਗਰੀਕਲਚਰ ਟੌਪ ਤੇ ਹੈਗੀ, ਅਸੀਂ ਉੱਥੇ ਕੋਸ਼ਿਸ਼ ਕਰਦੇ ਹਾਂ ਸਾਨੂੰ ਐਡਮਿਸ਼ਨ ਮਿਲ ਜਾਵੇ, ਤੇ ਉੱਥੇ ਇਹਦਾ ਬੜਾ ਫਰਕ ਪਿਆ। ਤੇ ਇੱਕ ਜਿਹੜੀ ਸਾਡੇ ਸਟੂਡੈਂਟਸ ਦੀ ਪਲੇਸਮੈਂਟ ਹੈ, ਉਹਦੇ ਮਾਰਕਸ ਵੀ ਹੁੰਦੇ ਨੇ। ਅਸੀਂ ਵੀ ਚਾਹੁੰਦੇ ਸਾਡੇ ਬੱਚੇ ਅੱਛੀ ਤਰ੍ਹਾਂ ਤੇ ਪਲੇਸਮੈਂਟ ਹੋਏ। ਪਿੱਛੇ ਇੱਕ ਕੰਪਨੀ ਆਈ ਸੀ, ਜਿਹੜੀ ਕਿ ਇਹ ਕੰਪਨੀ ਹੈਗੀ ਹੈ ਜਪਨੀਜ਼ ਕੰਪਨੀ ਯੂਨੀਕਲੋ, ਇਹ ਗਾਰਮੈਂਟਸ ਵਗੈਰਾ 'ਚ ਕੰਮ ਕਰਦੀ ਹੈ। ਇੰਡੀਆ ਦੇ ਵਿੱਚ ਵੀ ਇਹਨਾਂ ਦੇ ਹੁਣ ਕਾਫੀ ਸਟੋਰਸ ਬਣੇ ਨੇ। ਤੇ ਉਹਨਾਂ ਨੇ ਪਹਿਲਾਂ ਸਾਡੇ ਨਾਲ ਮੀਟਿੰਗ ਕਰਕੇ ਗਏ। ਉਸ ਤੋਂ ਬਾਅਦ ਸਾਡੇ ਪਲੇਸਮੈਂਟ ਸੈੱਲ ਨੂੰ ਉਹਨਾਂ ਨੇ ਲਿਖਿਆ ਕਿ ਅਸੀਂ ਤੁਹਾਡੇ ਕੋਲੋਂ 8-10 ਬੱਚੇ ਜਿਹੜੇ PAU ਤੋਂ ਹੀ ਲੈਣਾ ਚਾਹੁੰਦੇ ਹਾਂ, ਕਿਉਂਕਿ ਇੱਥੇ ਅੱਛੇ ਬੱਚੇ, ਪ੍ਰੋਡਕਟ ਅੱਛਾ ਹੈ। ਤੇ ਉਹਨਾਂ ਨੇ ਹੁਣ ਮੇਰੇ ਖਿਆਲ 3 ਕੁ ਹਫ਼ਤੇ ਪਹਿਲਾਂ ਸਾਡੇ 50 ਸਟੂਡੈਂਟਸ ਨੂੰ ਉਹਨਾਂ ਨੇ ਇੰਟਰਵਿਊ ਕੀਤਾ। ਤੇ ਉਹ ਜਿਹੜੇ ਇੰਟਰਵਿਊ ਕੀਤੇ ਨੇ, ਉਹ 'ਚੋਂ 8-10 ਬੱਚੇ ਉਹਨਾਂ ਨੇ ਜ਼ਰੂਰ ਲੈਣੇ ਨੇ। ਉਹਨਾਂ ਦੇ ਬੱਚਿਆਂ ਦੀ ਪਲੇਸਮੈਂਟ ਵੀ ਪਹਿਲਾਂ ਇੰਡੀਆ 'ਚ 1-2 ਸਾਲ ਲਾਉਣਗੇ, ਕਿਉਂਕਿ ਉਹਨਾਂ ਦੀ ਵਰਲਡ ਵਾਈਡ ਹੈਗੀ, ਫਿਰ ਉਹ ਦੂਜੇ ਕੰਟਰੀਆਂ ਦੇ 'ਚੋਂ ਹੀ ਬੱਚੇ ਉਹ ਬਾਹਰ ਭੇਜ ਦੇਣਗੇ ਉਹਨਾਂ ਨੂੰ। ਤੇ ਇਸੇ ਤਰ੍ਹਾਂ ਇੱਕ ਜਿਹੜੇ ਸਾਡੇ ਇੱਥੇ ਬੱਚੇ ਨੇ, ਹੁਣ ਪਿਛਲੇ 6 ਸਾਲਾਂ ਦੇ ਵਿੱਚ ਸਾਡੇ ਕੋਈ 460 ਬੱਚਾ USA, Canada, Australia ਗਿਆ। ਉਹ ਸਿਰਫ ਇੱਕ ਇੱਕ ਪਾਸੇ ਦੀ ਟਿਕਟ ਲੈ ਕੇ ਜਾਂਦੇ, ਫੀਸ ਵੀ ਉੱਥੋਂ ਮਿਲਦੀ ਉਹਨਾਂ ਨੂੰ, ਖਰਚਾ ਵੀ ਉੱਥੋਂ ਮਿਲਦਾ। ਤੇ ਉਹ ਬੱਚੇ ਜਿਹੜੇ ਜਾ ਰਹੇ ਨੇ, ਜਿਹੜੀ ਉਹਨਾਂ ਦੀ ਸਿਲੈਕਸ਼ਨ ਉਹਨਾਂ ਕੰਟਰੀ 'ਚ ਹੁੰਦੀ ਹੈਗੀ ਤੇ ਜਿਨ੍ਹਾਂ ਨੇ ਉਹਨਾਂ ਨੂੰ ਸਿਲੈਕਟ ਕਰਨਾ ਉਸ ਕੰਟਰੀ 'ਚ, ਉਹ ਵੇਖਦੇ ਕਿਹੜੀ ਯੂਨੀਵਰਸਿਟੀ 'ਚੋਂ ਬੱਚਾ ਆ ਰਿਹਾ। ਜਦੋਂ ਉਹਨੂੰ ਪਤਾ ਹੈ ਕਿ PAU ਦੇ ਬੱਚੇ ਨੇ ਇਹ, ਜਿਹੜੀ ਕਿ ਨੰਬਰ 1 ਹੈ, ਉਹ ਬੱਚਿਆਂ ਦੀ ਉੱਥੇ ਜਿਹੜੀ ਐਡਮਿਸ਼ਨ ਬੜੀ ਸੌਖੀ ਹੋ ਜਾਂਦੀ ਹੈ ਤੇ ਪ੍ਰੈਫਰੈਂਸ ਹੁੰਦੀ ਹੈ। ਇਸੇ ਕਰਕੇ ਇੰਨੇ ਜ਼ਿਆਦਾ ਬੱਚੇ ਸਾਡੇ ਉੱਥੇ ਜਾ ਰਹੇ ਨੇ ਹੁਣ। ਸੋ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈ। ਇਹ ਜੋ ਕੰਮ ਹੈਗਾ, ਇੱਕ ਟੀਮ ਵਰਕ ਹੈ। ਸਾਡੇ ਇੱਥੇ ਫੈਕਲਟੀ ਹੈ, ਸਟਾਫ ਹੈਗਾ, ਸਪੋਰਟਿੰਗ ਸਟਾਫ ਹੈ, ਹਰ ਤਰ੍ਹਾਂ ਦੇ ਜੋ ਵੀ ਇੱਥੇ ਸਾਡੇ ਵਰਕਰ ਨੇ ਤੇ ਉਹਨਾਂ ਸਾਰਿਆਂ ਦੀ ਪਾਰਟਿਸਪੇਸ਼ਨ ਹੈਗੀ ਹੈ। ਤੇ ਬਾਕੀ ਸਾਨੂੰ ਪੰਜਾਬ ਗਵਰਨਮੈਂਟ ਦੀ ਵੀ ਬਹੁਤ ਸਪੋਰਟ ਹੈਗੀ ਹੈ ਤੇ ਉੱਥੋਂ ਵੀ ਜਦੋਂ ਵੀ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈਗੀ ਤੇ ਹਮੇਸ਼ਾ ਸਾਡੇ ਨਾਲ ਜੁੜੇ ਰਹਿੰਦੇ ਨੇ। ਸੋ ਯੂਨੀਵਰਸਿਟੀ ਨੂੰ ਸਾਰੀ ਨੂੰ ਬਹੁਤ ਬਹੁਤ ਵਧਾਈਆਂ। ਈਵਨ ਸਾਡੇ ਰਿਟਾਇਰੀਜ਼ ਜਿਹੜੇ ਅਲੂਮਨਾਈ ਨੇ, ਕਿਉਂਕਿ ਉਹਨਾਂ ਤੋਂ ਪਰਸੈਪਸ਼ਨ ਬਿਲਡਿੰਗ ਦੇ ਵਿੱਚ ਕੁਐਸਚਨ ਪੁੱਛੇ ਜਾਂਦੇ ਨੇ, ਉਹ ਪਾਰਟਿਸਪੇਟ ਕਰਦੇ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸੋ ਸਾਡੇ ਸਾਰੇ ਅਫਸਰ ਸਾਹਿਬਾਨ ਤੇ ਨਿਰਫ ਟੀਮ ਜਿਨ੍ਹਾਂ ਨੇ ਐਪਲੀਕੇਸ਼ਨ ਬਣਾਈ ਹੈ, ਉਹ ਵੀ ਸਾਡੇ 'ਚ ਬੈਠੇ ਨੇ। ਤੋ ਸਾਰਿਆਂ ਨੂੰ ਵੈਰੀ ਗੁੱਡ ਮਾਰਨਿੰਗ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਇੱਕ ਹੋਰ ਆਨਰ ਮਿਲਿਆ, ਵੱਡਾ ਆਨਰ ਹੈ ਇਰਫ ਐਜੂਕੇਸ਼ਨ ਇੰਪੈਕਟ ਅਵਾਰਡ 2026। ਤੇ ਇਹਨੂੰ ਅਸੀਂ ਐਗਰੀਕਲਚਰ ਐਜੂਕੇਸ਼ਨ ਮੈਂਟਰ ਅਵਾਰਡ ਵੀ ਉਹਨਾਂ ਨੇ ਕਿਹਾ ਹੈਗਾ ਵੀ ਅਸੀਂ ਐਗਰੀਕਲਚਰ ਦੇ ਵਿੱਚ ਜਿਹੜੀ ਮੈਂਟਰਿੰਗ ਕਰਦੇ ਹਾਂ, ਐਜੂਕੇਸ਼ਨ ਦੇ ਰਹੇ ਹਾਂ, ਚਾਹੇ ਸਟੂਡੈਂਟਸ ਨੂੰ ਦੇ ਰਹੇ ਹਾਂ, ਚਾਹੇ ਫਾਰਮਰ ਨੂੰ ਦੇ ਰਹੇ ਹਾਂ, ਬਹੁਤ ਰੋਲ PAU ਦਾ ਉਹਦੇ 'ਚ ਹੈਗਾ। ਸੋ ਇਹ ਜਿਹੜਾ ਅਵਾਰਡ ਦਿੱਤਾ ਹੈਗਾ, ਇਹ IIRF ਹੈਗਾ, ਇੰਡੀਅਨ ਇੰਸਟੀਟਿਊਸ਼ਨਲ ਰੈਂਕਿੰਗ ਫਰੇਮਵਰਕ, ਤੇ ਉਹਨਾਂ ਨੇ ਸਾਨੂੰ ਦਿੱਤਾ। ਤੇ ਇਹਦੇ 'ਚ ਜਿਹੜੀ ਬਹੁਤ ਸਾਰੀ ਸਾਡੀ ਕੰਟਰੀਬਿਊਸ਼ਨ ਹੈ ਟੀਚਿੰਗ ਦੇ ਵਿੱਚ, ਰਿਸਰਚ ਦੇ ਵਿੱਚ, ਐਕਸਟੈਂਸ਼ਨ ਐਜੂਕੇਸ਼ਨ ਦੇ ਵਿੱਚ, ਉਹ ਵੀ ਇੱਕ ਐਜੂਕੇਸ਼ਨ ਹੈ ਜਿਹੜੀ ਫਾਰਮਰ ਤੱਕ ਅਸੀਂ ਲੈ ਕੇ ਜਾਂਦੇ ਹਾਂ, ਉਹ ਸਾਰੇ ਕੰਸੀਡਰ ਹੋਏ ਨੇ। ਤੇ ਇਹ ਜਿਹੜੇ ਅਵਾਰਡ ਮਿਲ ਰਹੇ ਨੇ ਆਪਾਂ ਨੂੰ, ਪਿੱਛੇ ਆਪਾਂ ਹੈਟ੍ਰਿਕ ਆਪਾਂ ਨੂੰ ਲਾਇਆ ਸੀ ਕਿ ਸਾਡੇ ਨੰਬਰ 1 ਆਈ ਸੀ PAU among the 75 agriculture university of the country। ਉਹ ਹੈਟ੍ਰਿਕ ਸੀ 3 ਸਾਲਾਂ ਦਾ। ਤੇ ਇਸ ਤਰ੍ਹਾਂ ਇਹਦੇ ਨਾਲ ਸਾਡੀ ਜਿਹੜੀ ਵਿਜ਼ੀਬਿਲਟੀ ਹੈ PAU ਦੀ ਬਾਹਰ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਤੇ ਬਹੁਤ ਵਧੀ ਹੈ। ਸੋ ਉਹਦੇ ਨਾਲ ਈਵਨ ਅਸੀਂ ਕੱਲ੍ਹ ਸਾਡੀ ਸ਼ਾਮ ਨੂੰ ਜਿਹੜੇ ਕਿ ਕੈਨੇਡਾ ਦੇ ਹਾਈ ਕਮਿਸ਼ਨਰ ਨੇ, ਉਹਨਾਂ ਨੇ ਸਪੈਸ਼ਲੀ ਸਾਨੂੰ ਬੁਲਾਇਆ ਸੀ ਉੱਥੇ। ਤੇ ਉਹਨਾਂ ਦੇ ਨਾਲ ਉੱਥੇ ਇੱਕ ਯੂਨੀਵਰਸਿਟੀ ਹੈਗੀ ਹੈ ਸਸਕਚੁਅਨ, ਉਹਨਾਂ ਦੇ ਵਾਈਸ ਚਾਂਸਲਰ ਵੀ ਆਏ ਹੋਏ ਸੀ। ਤੇ ਇਸ ਕਰਕੇ ਬੁਲਾਇਆ ਸੀ ਕਿ PAU number 1 ਹੈ।
ਉੱਥੇ ਜ਼ਿਆਦਾ ਨਹੀਂ ਸੀ ਬੁਲਾਏ, PAU ਬੁਲਾਈ ਸੀ, ਗਡਵਾਸੂ ਬੁਲਾਈ ਸੀ, ਤੇ ਕਿਉਂਕਿ ਗਡਵਾਸੂ ਵੀ ਆਪਣਾ ਹੀ ਪਾਰਟ ਪਹਿਲਾਂ ਰਹੀ ਹੈ। ਤੇ ਉੱਥੇ ਇਕਰੀਸੈਟ ਤੋਂ ਆਏ ਸੀ, ਹੈਦਰਾਬਾਦ ਤੋਂ, ਉਹ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈਗੀ ਹੈ। ਉਹ ਇਸ ਕਰਕੇ ਬੁਲਾਇਆ ਸੀ ਕਿ ਆਪਣਾ ਵਿਜ਼ੀਬਿਲਟੀ, ਉਹਨਾਂ ਨੂੰ ਪਤਾ ਲੱਗ ਗਿਆ ਕਿ PAU Punjab ਦੇ ਵਿੱਚ ਇਸ ਪਾਸੇ ਬਹੁਤ ਕੰਮ ਕਰ ਰਹੀ, ਨੰਬਰ 1 ਹੈਗੀ ਆ। ਸੋ ਉਹ ਸੀ ਕਿ ਅਸੀਂ ਫਿਊਚਰ 'ਚ ਕਿਵੇਂ ਰਲ ਕੇ ਐਜੂਕੇਸ਼ਨ ਦੇ ਵਿੱਚ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਰਿਸਰਚ ਹੈਗੀ ਹੈ ਤੇ ਉਹਦੇ 'ਚ ਇਕੱਠੇ ਹੋ ਕੇ ਕੰਮ ਕਰੀਏ ਤੇ ਅਸੀਂ ਇੱਧਰੋਂ ਆਪਣੇ ਸਟੂਡੈਂਟਸ ਹੋਰ ਭੇਜੀਏ। ਉਹ ਕਹਿੰਦੇ ਸੀ ਅਸੀਂ ਵੀ ਆਪਣੇ ਸਟੂਡੈਂਟ ਤੁਹਾਡੇ ਕੋਲ ਮਹੀਨੇ 2 ਮਹੀਨੇ ਵਾਸਤੇ, 3 ਮਹੀਨੇ ਵਾਸਤੇ ਇੱਧਰ ਭੇਜਿਆ ਕਰਾਂਗੇ ਤਾਂ ਕਿ ਪ੍ਰੈਕਟੀਕਲ ਟ੍ਰੇਨਿੰਗ ਇੱਥੋਂ ਲਾ ਸਕਣ। ਸੋ ਉਹਨਾਂ ਨੇ ਬੜੀ ਪ੍ਰੇਜ਼ ਕੀਤੀ PAU ਦੀ। ਸਾਡੇ ਦੱਸਣ ਤੋਂ ਪਹਿਲਾਂ ਹੀ ਉਹਨਾਂ ਨੇ ਕਹਿ ਤਾ ਕਿ you are number 1। ਤੇ ਇਹ ਸਾਰੀਆਂ ਜਿਹੜੀ ਕਿ ਪ੍ਰੈਸ ਦੇ ਵਿੱਚ, ਮੀਡੀਆ 'ਚ ਤੁਹਾਡੇ ਥਰੂ ਜਾ ਰਿਹਾ, ਉਹਨਾਂ ਨੂੰ ਪਤਾ ਹੁੰਦਾ ਇਹ ਸਾਰੀਆਂ ਚੀਜ਼ਾਂ। ਉਸ ਤੋਂ ਪਹਿਲਾਂ ਸਾਡੇ ਕੋਲ ਇੱਕ ਅਬਰਾਹਮ ਮੈਟਕ ਆਏ ਸੀ, ਡਾਕਟਰ ਢੱਲ, ਵਾਈਸ ਚਾਂਸਲਰ ਸੁਡਾਨ ਦੇ, ਸਾਊਥ ਸੁਡਾਨ ਤੋਂ। ਤੇ ਉਹ ICCR ਹੈ, ਇੰਡੀਅਨ ਜਿਹੜੀ ਕਿ ਕੌਂਸਲ ਆਫ ਕਲਚਰਲ ਰਿਲੇਸ਼ਨਸ, ਜਿਹੜੇ ਕਿ ਬਾਹਰ ਤੋਂ ਜਿਹੜੇ ਕਲਚਰ ਐਕਸਚੇਂਜ ਦਾ ਸਾਰਾ ਹੋ ਰਿਹਾ, ਉਹਨਾਂ ਦੇ ਥਰੂ ਹੋ ਰਿਹਾ। ਤੇ ਉਹ ਇੱਥੇ ਜਦੋਂ ਆਏ ਸੀ ਤੇ ਆਉਣ ਲੱਗੇ ਕਹਿੰਦੇ ਵੀ ਅਸੀਂ ਕਿਹਾ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ? ਕਹਿੰਦੇ ਕਿ ਮੈਂ ਜਿਹੜੀ ਕਿ ICCR ਹੈ, ਉਹਨਾਂ ਨੂੰ ਕਿਹਾ ਕਿ ਮੈਂ ਨੰਬਰ 1 ਯੂਨੀਵਰਸਿਟੀ ਵਿਜ਼ਿਟ ਕਰਨੀ ਹੈ, ਮੈਂ ਉੱਥੇ ਜ਼ਰੂਰ ਜਾਣਾ। ਤੋ ਇਸ ਕਰਕੇ ਆਏ ਸੀ ਇੱਥੇ, ਸਾਡੇ ਕੋਲ ਰਹੇ ਤੇ ਕਾਫੀ ਡਿਸਕਸ ਕੀਤੀ ਹੈ। ਤੇ ਰੀਸੈਂਟਲੀ ਇੱਕ ਸਾਡੇ ਕੋਲ ਡੈਲੀਗੇਸ਼ਨ ਆਇਆ ਸੀ ਅਰਜਨਟੀਨਾ ਤੋਂ, ਤੇ ਉਹਦੇ 'ਚ ਟੀਚਰ ਆਏ ਸੀ ਤੇ ਚਾਰ ਬੱਚੇ ਸੀ ਤੇ ਤਿੰਨ ਜਿਹੜੇ ਸੀ ਉਹਨਾਂ ਦੇ ਟੀਚਰ ਸੀ। ਤੇ ਉਹ ਅਸੀਂ ਕਿਹਾ ਤੁਸੀਂ ਕਿਵੇਂ ਸਿਲੈਕਟ ਕੀਤਾ PAU ਨੂੰ? ਉਹ ਕਹਿੰਦੇ ਅਸੀਂ ਵੀ PAU ਨੂੰ ਇਸ ਕਰਕੇ ਸਿਲੈਕਟ ਕੀਤਾ, you are number 1। ਸੋ ਇਹ ਚੀਜ਼ਾਂ ਜਦੋਂ ਮੀਡੀਆ ਜਾ ਰਹੀਆਂ ਨੇ, ਦੂਜੇ ਕੰਟਰੀਆਂ ਤੱਕ ਪਹੁੰਚ ਰਹੀਆਂ ਨੇ। ਇਹਦੇ ਨਾਲ ਦੂਜਾ ਇਹ ਵੀ ਹੈਗਾ ਕਿ ਅਸੀਂ ਜਿਹੜੀਆਂ ਰਿਸਰਚ ਗ੍ਰਾਂਟ ਸਾਨੂੰ ਮਿਲ ਰਹੀਆਂ ਨੇ ਨੈਸ਼ਨਲ ਲੈਵਲ ਦੀਆਂ, ਇੰਟਰਨੈਸ਼ਨਲ ਲੈਵਲ ਦੀਆਂ, ਉਹ ਸਾਨੂੰ ਜ਼ਿਆਦਾ ਇਨਹਾਂਸ ਹੋ ਰਹੀਆਂ ਨੇ। ਵੀ ਜੀ ਉਹ ਦੇਖਦੇ ਨੇ ਕਿ ਕਿੱਥੇ ਕਿਹੜੀ ਯੂਨੀਵਰਸਿਟੀ ਕਿਸ ਲੈਵਲ ਤੇ ਹੈਗੀ, ਉੱਥੇ ਗ੍ਰਾਂਟ ਸਾਨੂੰ ਉਹਦਾ ਵੱਧ ਰਹੀਆਂ ਨੇ। ਇਸ ਤਰ੍ਹਾਂ ਮੈਰੀਟੋਰੀਅਸ ਫੈਕਲਟੀ ਜਿਹੜੀ, ਜਦੋਂ ਅਸੀਂ ਐਡਵਰਟਾਈਜ਼ ਕਰਦੇ ਹਾਂ ਤੇ ਫੈਕਲਟੀ ਜਿਹੜੀ ਮੈਰੀਟੋਰੀਅਸ ਸਾਨੂੰ ਫੈਕਲਟੀ ਜਿਹੜੀ ਇੱਥੇ ਉਹ ਆਉਣ ਵਾਲੇ ਸਾਲਾਂ 'ਚ ਮਿਲੇਗੀ, ਕਿ ਉਹ ਵੀ ਵੇਖਦੇ ਕਿ ਅਸੀਂ ਨੰਬਰ 1 ਯੂਨੀਵਰਸਿਟੀ ਦੇ ਵਿੱਚ ਜਾ ਰਹੇ ਹਾਂ। ਉਸ ਤੋਂ ਬਾਅਦ ਜਦੋਂ ਉਹਨੇ ਕਿਤੇ ਹਾਇਰ ਪੋਸਟ ਵਾਸਤੇ ਅੱਗੇ ਜਾਣਾ ਹੁੰਦਾ, ਇਹਦੀ ਵੇਟੇਜ ਮਿਲਦੀ ਕਿ they have served at Punjab Agriculture University, which is number 1। ਉਹਨਾਂ ਦਾ ਫਾਇਦਾ ਹੋ ਰਿਹਾ ਉਹਦੇ 'ਚ। ਇਸ ਤੋਂ ਬਾਅਦ ਅਸੀਂ ਪਿੱਛੇ ਮੈਂ ਵੇਖਿਆ ਸੀ, ਸਾਡੇ ਇੱਥੇ ਹੁਣੇ ਐਡਮਿਸ਼ਨ ਹੋਈ ਹੈ ਤੇ ਉਹਦੇ 'ਚ ਫੋਰਨ ਕੰਟਰੀਆਂ ਤੋਂ ਬੱਚੇ ਆਏ ਨੇ, ਸੱਤ ਅੱਠ ਕੰਟਰੀਆਂ ਦੇ ਬੱਚੇ ਆਏ ਨੇ। ਮੈਂ ਮਿਲਿਆ ਸੀ ਉਹਨਾਂ ਨੂੰ ਤੇ ਅਸੀਂ ਪੁੱਛਿਆ ਕਿ ਤੁਸੀਂ ਕਿਸ ਤਰ੍ਹਾਂ ਆਉਂਦੇ ਹੋ, ਕਿਵੇਂ ਤੁਹਾਨੂੰ ਪਤਾ ਲੱਗਦਾ ਇਸ ਯੂਨੀਵਰਸਿਟੀ ਦਾ? ਉਹ ਕਹਿੰਦੇ ਆਉਣ ਤੋਂ ਪਹਿਲਾਂ ਅਸੀਂ ਵੈਬਸਾਈਟ ਵੇਖਦੇ ਕਿ ਕਿਹੜੀ ਯੂਨੀਵਰਸਿਟੀ ਇੰਡੀਆ ਦੇ ਵਿੱਚ ਐਗਰੀਕਲਚਰ ਟੌਪ ਤੇ ਹੈਗੀ, ਅਸੀਂ ਉੱਥੇ ਕੋਸ਼ਿਸ਼ ਕਰਦੇ ਹਾਂ ਜੀ ਸਾਨੂੰ ਐਡਮਿਸ਼ਨ ਮਿਲ ਜਾਵੇ, ਤੇ ਉੱਥੇ ਇਹਦਾ ਬੜਾ ਫਰਕ ਪਿਆ। ਤੇ ਇੱਕ ਜਿਹੜੀ ਸਾਡੇ ਸਟੂਡੈਂਟਸ ਦੀ ਪਲੇਸਮੈਂਟ ਹੈ, ਉਹਦੇ ਮਾਰਕਸ ਵੀ ਹੁੰਦੇ ਨੇ। ਅਸੀਂ ਵੀ ਚਾਹੁੰਦੇ ਸਾਡੇ ਬੱਚੇ ਅੱਛੀ ਤਰ੍ਹਾਂ ਤੇ ਪਲੇਸਮੈਂਟ ਹੋਏ। ਪਿੱਛੇ ਇੱਕ ਕੰਪਨੀ ਆਈ ਸੀ, ਜਿਹੜੀ ਕਿ ਇਹ ਕੰਪਨੀ ਹੈਗੀ ਹੈ ਜਪਨੀਜ਼ ਕੰਪਨੀ ਯੂਨੀਕਲੋ। ਇਹ ਗਾਰਮੈਂਟਸ ਵਗੈਰਾ 'ਚ ਕੰਮ ਕਰਦੀ ਹੈ। ਇੰਡੀਆ ਦੇ ਵਿੱਚ ਵੀ ਇਹਨਾਂ ਦੇ ਹੁਣ ਕਾਫੀ ਸਟੋਰਸ ਬਣੇ ਨੇ। ਤੇ ਉਹਨਾਂ ਨੇ ਪਹਿਲਾਂ ਸਾਡੇ ਨਾਲ ਮੀਟਿੰਗ ਕਰਕੇ ਗਏ। ਉਸ ਤੋਂ ਬਾਅਦ ਸਾਡੇ ਪਲੇਸਮੈਂਟ ਸੈੱਲ ਨੂੰ ਉਹਨਾਂ ਨੇ ਲਿਖਿਆ ਕਿ ਅਸੀਂ ਤੁਹਾਡੇ ਕੋਲੋਂ 8-10 ਬੱਚੇ ਜਿਹੜੇ PAU ਤੋਂ ਹੀ ਲੈਣਾ ਚਾਹੁੰਦੇ ਹਾਂ, ਕਿਉਂਕਿ ਇੱਥੇ ਅੱਛੇ ਬੱਚੇ, ਪ੍ਰੋਡਕਟ ਅੱਛਾ ਹੈ। ਤੇ ਉਹਨਾਂ ਨੇ ਹੁਣ ਮੇਰੇ ਖਿਆਲ 3 ਕੁ ਹਫ਼ਤੇ ਪਹਿਲਾਂ ਸਾਡੇ 50 ਸਟੂਡੈਂਟਸ ਨੂੰ ਉਹਨਾਂ ਨੇ ਇੰਟਰਵਿਊ ਕੀਤਾ। ਤੇ ਉਹ ਜਿਹੜੇ ਇੰਟਰਵਿਊ ਕੀਤੇ ਨੇ, ਉਹ 'ਚੋਂ 8-10 ਬੱਚੇ ਉਹਨਾਂ ਨੇ ਜ਼ਰੂਰ ਲੈਣੇ ਨੇ। ਉਹਨਾਂ ਦੇ ਬੱਚਿਆਂ ਦੀ ਪਲੇਸਮੈਂਟ ਵੀ ਪਹਿਲਾਂ ਇੰਡੀਆ 'ਚ 1-2 ਸਾਲ ਲਾਉਣਗੇ, ਕਿਉਂਕਿ ਉਹਨਾਂ ਦੀ ਵਰਲਡ ਵਾਈਡ ਹੈਗੀ, ਫਿਰ ਉਹ ਦੂਜੇ ਕੰਟਰੀਆਂ ਦੇ 'ਚੋਂ ਹੀ ਬੱਚੇ ਉਹ ਬਾਹਰ ਭੇਜ ਦੇਣਗੇ ਉਹਨਾਂ ਨੂੰ। ਤੇ ਇਸੇ ਤਰ੍ਹਾਂ ਇੱਕ ਜਿਹੜੇ ਸਾਡੇ ਇੱਥੇ ਬੱਚੇ ਨੇ, ਹੁਣ ਪਿਛਲੇ 6 ਸਾਲਾਂ ਦੇ ਵਿੱਚ ਸਾਡੇ ਕੋਈ 460 ਬੱਚਾ USA, Canada, Australia ਗਿਆ। ਉਹ ਸਿਰਫ ਇੱਕ ਇੱਕ ਪਾਸੇ ਦੀ ਟਿਕਟ ਲੈ ਕੇ ਜਾਂਦੇ, ਫੀਸ ਵੀ ਉੱਥੋਂ ਮਿਲਦੀ ਉਹਨਾਂ ਨੂੰ, ਖਰਚਾ ਵੀ ਉੱਥੋਂ ਮਿਲਦਾ। ਤੇ ਉਹ ਬੱਚੇ ਜਿਹੜੇ ਜਾ ਰਹੇ ਨੇ, ਜਿਹੜੀ ਉਹਨਾਂ ਦੀ ਸਿਲੈਕਸ਼ਨ ਉਹਨਾਂ ਕੰਟਰੀ 'ਚ ਹੁੰਦੀ ਹੈਗੀ, ਤੇ ਜਿਨ੍ਹਾਂ ਨੇ ਉਹਨਾਂ ਨੂੰ ਸਿਲੈਕਟ ਕਰਨਾ ਉਸ ਕੰਟਰੀ 'ਚ, ਉਹ ਵੇਖਦੇ ਕਿਹੜੀ ਯੂਨੀਵਰਸਿਟੀ 'ਚੋਂ ਬੱਚਾ ਆ ਰਿਹਾ। ਜਦੋਂ ਉਹਨੂੰ ਪਤਾ ਹੈ ਕਿ PAU ਦੇ ਬੱਚੇ ਨੇ ਇਹ, ਜਿਹੜੀ ਕਿ ਨੰਬਰ 1 ਹੈ, ਉਹ ਬੱਚਿਆਂ ਦੀ ਉੱਥੇ ਜਿਹੜੀ ਐਡਮਿਸ਼ਨ ਬੜੀ ਸੌਖੀ ਹੋ ਜਾਂਦੀ ਹੈ ਤੇ ਪ੍ਰੈਫਰੈਂਸ ਹੁੰਦੀ ਹੈ। ਇਸੇ ਕਰਕੇ ਇੰਨੇ ਜ਼ਿਆਦਾ ਬੱਚੇ ਸਾਡੇ ਉੱਥੇ ਜਾ ਰਹੇ ਨੇ ਹੁਣ। ਸੋ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈ। ਇਹ ਜੋ ਕੰਮ ਹੈਗਾ, ਇੱਕ ਟੀਮ ਵਰਕ ਹੈ। ਸਾਡੇ ਇੱਥੇ ਫੈਕਲਟੀ ਹੈ, ਸਟਾਫ ਹੈਗਾ, ਸਪੋਰਟਿੰਗ ਸਟਾਫ ਹੈ, ਹਰ ਤਰ੍ਹਾਂ ਦੇ ਜੋ ਵੀ ਇੱਥੇ ਸਾਡੇ ਵਰਕਰ ਨੇ ਤੇ ਉਹਨਾਂ ਸਾਰਿਆਂ ਦੀ ਪਾਰਟਿਸਪੇਸ਼ਨ ਹੈਗੀ ਹੈ। ਤੇ ਬਾਕੀ ਸਾਨੂੰ ਪੰਜਾਬ ਗਵਰਨਮੈਂਟ ਦੀ ਵੀ ਬਹੁਤ ਸਪੋਰਟ ਹੈਗੀ ਹੈ ਤੇ ਉੱਥੋਂ ਵੀ ਜਦੋਂ ਵੀ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈਗੀ ਤੇ ਹਮੇਸ਼ਾ ਸਾਡੇ ਨਾਲ ਜੁੜੇ ਰਹਿੰਦੇ ਨੇ। ਸੋ ਯੂਨੀਵਰਸਿਟੀ ਨੂੰ ਸਾਰੀ ਨੂੰ ਬਹੁਤ ਬਹੁਤ ਵਧਾਈਆਂ। ਈਵਨ ਸਾਡੇ ਰਿਟਾਇਰੀਜ਼ ਜਿਹੜੇ ਅਲੂਮਨਾਈ ਨੇ, ਕਿਉਂਕਿ ਉਹਨਾਂ ਤੋਂ ਪਰਸੈਪਸ਼ਨ ਬਿਲਡਿੰਗ ਦੇ ਵਿੱਚ ਕੁਐਸਚਨ ਪੁੱਛੇ ਜਾਂਦੇ ਨੇ, ਉਹ ਪਾਰਟਿਸਪੇਟ ਕਰਦੇ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ।